ਪਰਿਵਾਰ ਦੀ ਮੀਟਿੰਗ ਹੈਗੀ ਹੈ, ਪਰਿਵਾਰ ਦੇ ਵਿੱਚ ਆਸ਼ੀਰਵਾਦ ਹੈਗਾ ਔਰ ਮੈਂ ਬਹੁਤ ਧੰਨਵਾਦ ਕਰਦਾ ਹੈਗਾ ਸਾਰੇ ਪਰਿਵਾਰਾਂ ਦਾ, ਬੱਬੀ ਪਰਿਵਾਰ ਦਾ, ਜਿਨ੍ਹਾਂ ਮੈਨੂੰ ਬੁਲਾ ਕੇ ਇੱਥੇ ਸਨਮਾਨ ਕੀਤਾ, ਮੇਰੇ ਪਿਆਰ ਬਖਸ਼ਿਆ, ਇੱਜ਼ਤ ਬਖਸ਼ੀ ਹੈ ਔਰ ਆਸ਼ੀਰਵਾਦ ਦਿੱਤਾ ਹੈਗਾ। ਔਰ ਮੈਂ ਸਾਰੇ ਇਲਾਕਾ ਨਿਵਾਸੀਆਂ ਨਾਲ ਵਾਅਦਾ ਕਰਕੇ ਜਾ ਰਿਹਾ ਕਿ ਜਿੰਨੀਆਂ ਸਮੱਸਿਆਵਾਂ ਅਸੀਂ ਗੱਲ ਕਰਦੇ ਹਾਂ, ਡਿਸਕਸ ਕਰਦੇ ਹਾਂ, ਉਹਦਾ ਸਾਰਿਆਂ ਦਾ ਹੱਲ ਕਰਦੇ ਹਾਂ।
ਜਿਉਂ ਜਿਉਂ ਇਲੈਕਸ਼ਨ ਨੇੜੇ ਆ ਰਹੇ ਨੇ, ਤੁਹਾਡਾ ਪਿਆਰ ਵੀ ਲੋਕਾਂ ਦਾ ਵੱਧਦਾ ਜਾ ਰਿਹਾ, ਕੀ ਕਹਿਣਾ ਚਾਹ ਰਹੇ ਹੋ?
ਪਿਆਰ ਤਾਂ ਮੇਰਾ ਪਹਿਲੇ ਹੀ ਬਹੁਤ ਸੀਗਾ। ਇਹ ਤਾਂ ਹੁਣ ਇਹ ਹੈ ਕਿ ਮੇਰੇ ਕੋਲ ਕਮੀਆਂ ਸੀਗੀਆਂ ਜਿਹੜੀਆਂ ਵਿਚਰਨ ਦੀਆਂ, ਉਹ ਮੈਂ ਦੁਬਾਰਾ ਹੁਣ ਵਿਚਰਿਆ ਔਰ ਜਦੋਂ ਮੈਂ ਵਿਚਰਦਾ ਹੈਗਾ, ਉਨਾ ਹੀ ਜ਼ਿਆਦਾ ਮੈਨੂੰ ਪਿਆਰ ਮਿਲ ਰਿਹਾ ਹੈਗਾ। ਔਰ ਸਾਰਾ ਮੇਰਾ ਪਰਿਵਾਰ ਜਿਹੜਾ ਹੈਗਾ ਹਲਕਾ ਪੱਛਮੀ ਵਾਲਾ, ਉਹ ਬਹੁਤ ਕੁਝ ਉਮੀਦ ਰੱਖਦਾ ਮੇਰੇ ਤੋਂ ਔਰ ਅਸੀਂ ਉਮੀਦਾਂ ਦੇ ਉੱਤੇ ਖਰੇ ਉਤਰਾਂਗੇ।
ਮੈਂ ਮੇਨ ਦਿੱਕਤਾਂ ਕੀ ਆ ਰਹੀਆਂ ਵਾ ਜਿਹੜੀਆਂ ਸੁਣਨ ਚ ਆ ਰਹੀਆਂ ਤੁਹਾਡੇ ਮੁਸ਼ਕਲਾਂ?
ਮੈਨੂੰ ਕੋਈ ਮੁਸ਼ਕਲ ਨਹੀਂ, ਮੁਸ਼ਕਲ ਤਾਂ ਉਹਨਾਂ ਨੂੰ ਆ ਰਹੀ ਹੈ।
ਨਹੀਂ ਨਹੀਂ, ਕੀ ਆ ਰਹੀਆਂ ਜਿਹੜੀਆਂ ਸੁਣਨ ਚ ਆ ਰਹੀਆਂ ਵੀ ਆਹ ਮੁਸ਼ਕਲ ਆ ਰਹੀ ਹੈ, ਇਲਾਕੇ ਦੇ ਕੰਮ ਨਹੀਂ ਹੋਏ, ਕੰਮ ਨਹੀਂ ਹੋਏ, ਉਹਦੇ ਕੀ ਕਹਿਣਾ?
ਹਾਂਜੀ, ਇਹ ਤਾਂ ਬਹੁਤ ਸਾਰੀਆਂ ਮੁਸ਼ਕਲਾਂ ਸਾਰੀ ਨੇ। ਕੰਮ ਹੋਇਆ ਕੀ ਇੱਥੇ? ਇੱਥੇ ਡਰਾਮੇਬਾਜ਼ੀ ਹੋਈ ਹੈ। ਜਾਅਲੀ ਬੋਰਡ ਲਾ ਲਾ ਕੇ ਇਹ ਆਪਣਾ ਦਿਖਾਉਂਦੇ ਕੰਮ ਬੜੇ ਕਰ ਲਏ, ਬੋਰਡਾਂ ਲਾ ਲਈ ਹੋਏ। ਜ਼ਮੀਨੀ ਹਕੀਕਤ ਇਹ ਹੈ ਕਿ ਇੱਥੇ ਕੋਈ ਕੰਮ ਨਹੀਂ ਹੋਇਆ। ਅੱਜ ਜਿਹੜੇ ਸੜਕਾਂ ਬਣਾਈਆਂ ਹੈਗੀਆਂ ਨੇ, ਟੈਂਡਰ ਜਿਹੜੇ ਦਿੱਤੇ ਆ, ਤੁਸੀਂ ਸੜਕਾਂ ਚੈੱਕ ਕਰ ਲਓ, ਸਭ ਟੁੱਟ ਗਈਆਂ। ਇਹਦਾ ਕਾਰਨ ਕੀ ਹੈ? ਇਹ ਪੈਸੇ ਖਾਂਦੇ ਆ। ਆਹ ਇਲਜ਼ਾਮ ਲਾ ਰਿਹਾ, ਸਾਰੇ ਟੈਂਡਰਾਂ 'ਚ ਪੈਸੇ ਖਾਂਦੇ ਆ। ਹਰ ਜਗ੍ਹਾ ਇਹਨਾਂ ਨੇ ਚੋਰ ਬਜ਼ਾਰੀ ਕੀਤੀ ਹੋਈ ਹੈ, ਠੀਕ ਹੈ ਨਾ? ਇਹਦੀ ਅਸੀਂ ਪ੍ਰੋਪਰਲੀ ਪਾਵਰ ਜਾਵਾਂਗੇ, ਸੇਵਾ ਕਰਾਂਗੇ ਪੰਜਾਬ ਦੀ। ਇਹਨਾਂ ਟੈਂਡਰਾਂ ਦੀ ਇਨਕੁਆਇਰੀ ਹੋਊਗੀ ਔਰ ਦੱਸ ਦਿੰਦਾ ਮੈਂ ਤੁਹਾਨੂੰ, ਆਹੀ ਵਿਜੀਲੈਂਸ ਡਿਪਾਰਟਮੈਂਟ ਨੂੰ ਜਿਹਨੂੰ ਇਹਨਾਂ ਪਰ ਟੂਲ ਬਣਾਇਆ ਹੋਇਆ ਵਾ, ਆਹੀ ਵਿਜੀਲੈਂਸ ਡਿਪਾਰਟਮੈਂਟ ਇਹਨਾਂ ਦੇ ਖਿਲਾਫ ਪਰਚੇ ਵੀ ਦਰਜ ਕਰੂਗੀ ਇਨਕੁਆਇਰੀ ਕਰਕੇ ਔਰ ਨਾਲ ਦੀ ਨਾਲ ਇਹ ਸਾਰੇ ਸਾਰੇ ਅੰਦਰ ਦੇਣ ਵਾਲੇ ਆ, ਜੇਲ੍ਹਾਂ ਜਾਣਗੇ। ਜਿੰਨਾ ਪੰਜਾਬ ਦਾ ਲੁੱਟਿਆ ਹੋਇਆ ਖਜ਼ਾਨਾ, ਜਿੰਨਾ ਮਾਲੀ ਹੈ, ਉਹ ਸਭ ਹੀ ਪੰਜਾਬ ਵਾਪਸ ਲੈ ਕੇ ਆਵਾਂਗੇ।
ਲੋਕਾਂ
ਮੇਰਾ ਯਾਰ ਵੋਟ ਤਾਂ ਪਰਿਵਾਰ ਨੇ ਪਾਣੀ ਹੈ। ਮੈਂ ਤਾਂ ਪਰਿਵਾਰ ਨੂੰ ਹਮੇਸ਼ਾ ਅਪੀਲ ਕਰ ਰਿਹਾ ਹੈਗਾ ਕਿ ਆਪਣੇ ਪਰਿਵਾਰ ਤੋਂ ਤੁਹਾਡੇ ਮੈਂ ਹੈਗਾ, ਮੇਰੇ ਪਰਿਵਾਰ ਦੇ ਵਿੱਚ ਤੁਸੀਂ ਹੁਣ ਐਸ ਵੋਟਰ ਕਹਿ ਲਓ, ਐਸ ਕੁਛ ਕਹਿ ਲਓ, ਇੱਕ ਲੱਖ ਚੁਹੱਤਰ ਹਜ਼ਾਰ ਜਿਹੜਾ ਪਰਿਵਾਰ ਦੇ ਮੇਰੇ ਮੈਂਬਰ ਹੈਗੇ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਡੇਢ ਸਾਲ ਵਾਸਤੇ ਜਿਹੜਾ ਮੌਕਾ ਮੈਨੂੰ ਦੇ ਦਿਓ, ਸ਼੍ਰੋਮਣੀ ਅਕਾਲੀ ਦੇ ਦਿਓ, ਤਕੜੀ ਨੂੰ ਵੋਟ ਪਾਓ, ਤਿੰਨ ਨੰਬਰ ਤੇ ਹੈਗਾ, ਉੱਥੇ ਵੋਟ ਪਾ ਕੇ ਜਿਤਾਓ। ਮੈਂ ਤੁਹਾਡਾ ਵਾਅਦਾ ਕਰਦਾ ਕਿ ਤੁਹਾਡੇ ਚੋਂ ਕਿਸੇ ਦਾ ਕੰਮ ਪੈਂਡਿੰਗ ਨਹੀਂ ਛੱਡੂੰਗਾ।